ਬਹੁਤ ਸਮੇਂ ਦੀ ਘਟਨਾ ਹੈਗੀ ਜਦੋਂ ਮੈਂ ਆਪਣੇ ਗੁਰਦੇਵ ਕੋਲ ਪੜਦਾ ਸੀ ਉਹ ਬੱਚੀ ਦਾ ਨਿਯਮ ਸੀ ਅੰਮ੍ਰਿਤ ਵੇਲੇ ਉੱਠਣਾ ਤੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜਨੀ ਉਹਦਾ ਵਿਆਹ ਹੋ ਗਿਆ ਬੱਚੀ ਦਾ ਤੇ ਜਿਸ ਵੇਲੇ ਸਹੁਰੇ ਘਰੋਂ ਅੰਮ੍ਰਿਤ ਵੇਲੇ ਉੱઠી ਨਾ ਬਾਣੀ ਲੱਗੀ ਪਉਣ ਤੇ ਸੱਸ ਆ ਗਈ ਕਹਿਣ ਲੱਗੀ ਸੌਂ ਜਾ ਚੁੱਪ ਕਰਕੇ ਸਾਡੇ ਘਰ ਵਿੱਚ ਨਹੀਂ ਚੱਲਦਾ ਸਾਡੇ ਘਰ ਵਿੱਚ ਅਸੀਂ 11 ਵਜੇ ਉੱਠਦੇ ਅੱਜ ਕੱਲ ਸਾਰੇ ਉੱਠ ਰਹੇ ਖਾਲਸਾ ਜੀ ਹੁਣ ਅਸੀਂ ਸਾਰਾ ਸਮਾਂ ਖਰਾਬ ਕਰਤਾ ਜਦੋਂ ਸੋਣਾ ਸੀ ਉਸ ਵੇਲੇ ਜਾਗ ਰਹਿ ਜਿਸ ਵੇਲੇ ਜਾਗਣਾ ਸੀ ਉਸ ਵੇਲੇ ਸੌ ਰਹਿ ਉਹਨੇ ਕਹਿ ਦਿੱਤਾ ਅੱਜ ਤੋਂ ਬਾਅਦ ਤੂੰ ਅੰਮ੍ਰਿਤ ਵੇਲੇ ਨਹੀਂ ਉਠੇਂਗੀ ਕਹਿਣ ਲੱਗਾ ਜਿਹੜੇ ਤੇਰਾ ਪੇਕੇ ਨਿਯਮ ਸੀ ਉਹ ਹੋ ਗਿਆ ਖਤਮ ਤੂੰ ਸੌਰੇ ਘਰ ਆਈ ਉਹਨੇ ਬੜਾ ਸਮਝਾਇਆ ਉਹ ਬੱਚੀ ਨੇ ਕਹਿਣ ਲੱਗਾ ਮਾਤਾ ਜੀ ਕਹਿੰ ਲਿਆ ਮੈਂ ਤਾਂ ਕਿਨੂੰ ਡਿਸਟਰਬ ਵੀ ਨਹੀਂ ਕਰਦੀ ਮੈਂ ਤਾਂ ਆਪ ਹੀ ਬਾਣੀ ਪੜਦੀ ਉਹ ਕਹਿੰ ਲੱਗਾ ਨਹੀਂ ਸਮਝਾਉਣ ਦੇ ਬਾਅਦ ਉਹ ਬੱਚੀ ਦੂਜੇ ਦਿਨ ਵੀ ਉੱਠ ਗਈ ਅੰਮ੍ਰਿਤ ਵੇਲੇ ਫਿਰ ਤਾਂ ਕੰਮ ਹੋ ਗਿਆ ਗਰਮ ਸਾਸੂ ਨੇ ਛੱਟੇ ਪੰਜ ਛੇ ਸ਼ਲੋਕ ਚੰਗੇ ਮੋਟੇ-ਮੋਟੇ ਬੱਚੀ ਨੇ ਕਿਹਾ ਹੁਣ ਨਹੀਂ ਕਲੇਸ਼ ਮਾਣੋ ਫਿਰ ਉਹਨੇ ਕਹਿ ਦਿੱਤਾ ਵਾਰਨਿੰਗ ਦੇ ਦਿੱਤੀ ਜੇ ਹੁਣ ਕੱਲ ਤੇਰੇ ਕਮਰੇ ਦੀ ਬਿਜਲੀ ਜਗੀ ਬੱਤੀ ਜਗੀ ਅੰਮ੍ਰਿਤ ਵੇਲੇ ਤੈਨੂੰ ਭੇਕੇ ਭੇਜ ਦਵਾਂਗੀ ਉਹ ਬੱਚੀ ਕਹਿਣ ਲੱਗੀ ਲੋਕੀ ਕੀ ਕਹਣਗੇ ਚਾਰ ਦਿਨ ਵਿੱਚ ਚੰਨ ਚੜਾ ਕੇ ਆਗੀ ਕੁੜੀ ਕਲੇਸ਼ ਮਚਾ ਕੇ ਆਗੀ ਉਹਨੇ ਫਿਰ ਕੁਝ ਨਹੀਂ ਕੀਤਾ ਉਹਨੇ ਖਾਲਸਾ ਜਿਉਂ ਦੋ ਕੰਮ ਕੀਤੇ ਉਹ ਬੱਚੀ ਨੇ ਇਕ ਤੇ ਕੀਤਾ ਬਾਣੀ ਕੰਠ ਕਰਨੀ ਸ਼ੁਰੂ ਕਰ ਦਿੱਤੀ ਉਹਨੇ ਕਿਹਾ ਸੀ ਨਾ ਤੇਰੀ ਬੱਤੀ ਨਹੀਂ ਬਰਨੀ ਅਮਰਤ ਵੇਲੇ ਜੇ ਬੱਤੀ ਬਲ ਗਈ ਤੇਰੇ ਕਮਰੇ ਦੀ ਫਿਰ ਵੇਖ ਤੂੰ ਤੇ ਉਹਨੇ ਦੋ ਕੰਮ ਕੀਤੇ ਪਹਿਲੀ ਕੰਮ ਕੀਤਾ ਪਹਿਲੇ ਉਹਨੇ ਬਾਣੀ ਕੰਠ ਕਰਨਾ ਸ਼ੁਰੂ ਕਰ ਦਿੱਤਾ ਜਿੰਨੂੰ ਸਾਡੇ ਬਜ਼ੁਰਗ ਕਹਿੰਦੇ ਨਾ ਬਾਣੀ ਕੰਠ ਪੈਸਾ ਗੰਠ ਇਹ ਸਿੱਖਿਆ ਵਾਸਤੇ ਆਪ ਜੀ ਨੂੰ ਬੋਲ ਰਿਹਾ ਖਾਲਸਾ ਜੀਓ ਉਸ ਬੱਚੀ ਨੇ ਬਾਣੀ ਕੰਠ ਕਰਨੀ ਸ਼ੁਰੂ ਕਰ ਦਿੱਤੀ ਤੇ ਦੂਜਾ ਕੰਮ ਕੀਤਾ ਬੈਟਰੀ ਮੰਗਾ ਲਈ ਇੱਕ ਛੋਟੀ ਜੀ ਤੇ ਹੁਣ ਅਮਰਤ ਵੇਲੇ ਲਾਈਟ ਤੇ ਜਗਣੀ ਨਹੀਂ ਜੇ ਲੈਡ ਜੱਗੀ ਤੇ ਫਿਰ ਮਹਾਭਾਰਤ ਸ਼ੁਰੂ ਦੋਵੇਂ ਪਾਸੇ ਜੰਗ ਸ਼ੁਰੂ ਹੋ ਜਾਣਾ ਤੇ ਉਹਨੇ ਫਿਰ ਇਸ ਤਰ੍ਹਾਂ ਨਿਯਮ ਨਿਭਾਇਆ ਖਾਲਸਾ ਜੋ ਬੈਟਰੀ ਨਾਲ ਮਤਵੇ ਦੇ ਬਾਣੀ ਪੜਨਾ ਤੇ 11 ਵਜੇ ਇਸ਼ਨਾਨ ਕਰਨਾ ਕਿਉਂਕਿ ਇਸ਼ਨਾਨ ਵੀ ਨਹੀਂ ਕਰ ਸਕਦੀ ਨਾਲ ਹੀ ਚੰਦੋ ਰਾਣੀ ਦਾ ਕਮਰਾ ਸੀ ਵਾਹ ਕਿਰਪਾ ਇਹ ਨਾ ਜਾਣ ਉੱਤੇ ਤੇ ਕਈ ਸਾਲ ਇਸ ਤਰ੍ਹਾਂ ਲੰਘੇ ਕਈ ਸਾਲ ਲੰਘਦੇ ਨੂੰ ਉਸ ਦੀ ਮਾਤਾ ਸੱਸ ਨੂੰ ਪੈਰਸ ਦਾ ਅਟੈਕ ਹੋ ਗਿਆ ਅਰਧੰਗ ਹੋ ਗਿਆ ਖਾਲਸਾ ਜੋ ਪਕਸ਼ਾ ਦਾ ਹੱਥ ਹੋ ਗਿਆ ਪੈ ਗਈ ਮੰंजे ਤੇ ਪਰ ਉਸ ਵਿਚਾਰੀ ਬੱਚੀ ਨੇ ਨਾ ਕਮਰ ਕਸਾ ਕਸਿਆ ਫਿਰ ਮੋਦੀ ਸੇਵਾ ਕੀਤੀ ਡਟ ਕੇ ਉਹਦਾ ਗੰਦ ਉਹਦਾ ਮਲ ਮੂਤਰ ਹੱਥਾਂ ਨਾਲ ਸਾਫ਼ ਕਰਨਾ ਜਿਹੜਾ ਮੰंजे ਤੇ ਪੈ ਗਿਆ ਤੇ ਉਹੋ ਹੀ ਕੰਮ ਕਰਨਾ ਤੇ ਬਾਣੀ ਬਹੁਤ ਪੜਦੀ ਉਸਨੇ ਬਾਣੀ ਬੜੀ ਕੰਠ ਕੀਤੀ ਉਹ ਕਹਿੰਦੀ ਮੇਰੇ ਸੱਸ ਨੇ ਮੇਰੇ ਨਾਲ ਚੰਗਾ ਕੀਤਾ ਕਿਉਂਕਿ ਜਿਹੜੇ ਹੁਸ਼ਿਆਰ ਲੋਗ ਹੁੰਦੇ ਨਾ dane ਉਹ ਸਰਾਪ ਨੂੰ ਵੀ ਵਰਦਾਨ ਬਣਾ ਲੈਂਦੇ ਉਹ ਜ਼ਹਿਰ ਨੂੰ ਵੀ ਅੰਮ੍ਰਿਤ ਬਣਾ ਲੈਂਦੇ ਜੇ ਰਸਤੇ ਵਿੱਚ ਰੋੜਾ ਪਿਆ ਨਾ ਉਹਨੂੰ ਵੀ ਸੀੜੀ ਬਣਾ ਲੈਂਦੇ ਉਹਨੇ ਇਸ ਬਹਾਨੇ ਨਾਲ ਬਹੁਤ ਬਾਣੀ ਕੰਠ ਕਰ ਲਿਓ ਬੱਚੀ ਨੇ ਤੇ ਬਾਣੀ ਪੜਦੇ ਰਹਿੰਦੀ ਸੀ ਤੇ ਉਹਦੀ ਸੇਵਾ ਕਰਦੇ ਰਹਿੰਦੀ ਸੀ ਇੱਕ ਦਿਨ ਨਾਲ ਗਮਲਾ ਟੁੱਟ ਗਿਆ ਕੱਚ ਦਾ ਸੀ ਸੇਵਾ ਕਰਦੇ ਕਰਦੇ ਨਾ ਹੱਥ ਲੱਗ ਗਿਆ ਉਹ ਅਸੀਂ ਵੀ ਦਾਸ ਨੂੰ ਜਦੋਂ ਮਿਲਦੇ ਨਾ ਸੰਗਤਾਂ ਨੂੰ ਜਿਹੜਾ ਸਾਹਮਣੇ ਟੇਬਲ ਹੁੰਦਾ ਉਹਦੇ ਤੇ ਕੱਚ ਰੱਖਿਆ ਹੁੰਦਾ ਇੱਕ ਉਹ ਟੁੱਟ ਗਿਆ ਇੱਕ ਦਿਨ ਮੈਂ ਇਹਨਾਂ ਨੂੰ ਪੁੱਛਿਆ ਯਾਰ ਕਿੰਨੇ ਤੋੜਿਆ ਉਹ ਕਹਿੰਦੇ ਸਾਨੂੰ ਕੀ ਪਤਾ ਜਿੰਨੇ ਤੋੜਿਆ ਉਹਨੂੰ ਤਾਂ ਪੁੱਛ ਕੇ ਨਾਲ ਤੇ ਦੋ ਦਿਨਾਂ ਦੀ ਬਾਅਦ ਪਤਾ ਲੱਗਿਆ ਕਿੰਨੇ ਤੋੜਿਆ ਉਹ 300 ਸਾਲਾ ਸਾਡੇ ਕੋਲ ਰਹਿੰਦਾ ਜਦੋਂ ਕਾਨਪੂਰ ਯਾਤਰਾ ਗਈ ਨਾ ਖਾਲਸਾ ਜੀ ਉਹ ਜਾਗਰਤੀ ਯਾਤਰਾ ਉਦੋਂ ਦਾ ਆਇਆ ਹੋਇਆ ਉਹ ਯਾਤਰਾ ਦੇ ਨਾਲ ਹੀ ਆ ਗਿਆ ਸਾਡੇ ਕੋਲ ਰੰਦਾ ਉਹਦਾ ਨਾਂ ਸੀ 300 ਸਾਲਾ ਤੇ ਸਿੰਘਾਂ ਨੇ ਕਹਿਤਾ ਕਿ ਇਹਨੇ ਤੋੜਿਆ ਕਹਿੰਦੇ ਮੈਂ ਉਹਨੂੰ ਬੁਲਾ ਲਿਆ ਮੈਂ ਕਿਹਾ ਸੀਸਾ ਤੂੰ ਤੋੜਿਆ ਉਹ ਕਹਿੰਦਾ ਉਹ ਤੇ ਪਹਿਲੇ ਮੇਰੇ ਵੱਲ ਵੇਖੇ ਕਹਿੰਦਾ ਸੀਸਾ ਹੋ ਜਾਂ ਦਿਲ ਆਖੀ ਟੁੱਟ ਜਾਂਦਾ ਹੈ ਮਾਗਾ ਤੇਰਾ ਬੇੜਾ ਤਰ ਜਾ ਮੈਂ ਦਫਾ ਹੋ ਮੈਂ ਕਿਥੋਂ ਤੂੰ ਮਜਾ ਗਿਆ ਤੂੰ ਤੋ بیویਦੋ ਨਾ ਕਾਚੇ ਦਾ ਕੇ ਸੀਓ ਟੁੱਟ ਗਿਆ ਤੇ ਚਕਨਾ ਛੂਰ ਹੋ ਗਿਆ ਤੇ ਸੱਸ ਨੇ ਵੀ ਵੇਖ ਲਿਆ ਕਿ ਗਮਲਾ ਟੁੱਟ ਗਿਆ ਤੇ ਸੱਸ ਨੇ ਕਿਹਾ ਕੋਈ ਨਹੀਂ ਤੈਨੂੰ ਮਹਾਰਾਜ ਸੋਨੇ ਦੇ ਗਮਲੇ ਦੇਣ ਤੇ ਉਹ ਜਿਹੜੀ ਬੱਚੀ ਸੀ ਨਾ ਬੜੀ ਸਿਆਣੀ ਸੀ ਉਹ ਕੋਈ ਸਾਧਵਾਂ ਦੀ ਸੰਗਤ ਕੀਤੀ ਸੀ ਉਹਨੇ ਉਹਨੇ ਕਿਹਾ ਮਾਤਾ ਜੀ ਮੈਂ ਸੋਨੇ ਦਾ ਕਮਲਾ ਸਿਰ ਚ ਮਾਰਨਾ ਕਹਿੰਦੀ ਕਿ ਚੁੱਲੇ ਚ ਪਾਉਣਾ ਤੂੰ ਮੈਨੂੰ ਆਸ਼ੀਰਵਾਦ ਦੇਣਾ ਤੇ ਉਹਨੇ ਝੋਲੀ ਕਰ ਲਈ ਕਹਿੰਦੇ ਇਹਦੇ ਚ ਮੈਨੂੰ ਸੁਖਮਨੀ ਸਾਹਿਬ ਦਾ ਗੁਟਕਾ ਪਾ ਦੇ ਕਹਿੰਦੇ ਕਿਉਂਕਿ ਵੱਡਿਆਂ ਦਾ ਆਸ਼ੀਰਵਾਦ ਲੱਗਦਾ ਖਾਲਸਾ ਜੀ ਉਹ ਜੇ ਤੂੰ ਬਹੁਤ ਖੁਸ਼ ਹੈ ਮੇਰੇ ਤੇ ਤੂੰ ਨੇ ਤਾਂ ਜ਼ਿੰਦਗੀ ਭਰ ਮੇਰੀ ਮੇਰੇ ਨੂੰ ਰੁਕਾਉਟਾਂ ਹੀ ਪਾਈ ਪਰ ਉਹ ਬੱਚੀ ਨੇ ਕਦੇ ਮਨਚ ਨਹੀਂ ਸੋਚਿਆ ਕਿ ਮੈਨੂੰ ਰੁਕਾਉਟਾਂ ਪਾਈਆਂ ਕਰਕੇ ਉਹਨੂੰ ਪੈਰਲਿਸਟ ਹੋਇਆ ਉਹ ਕਹਿੰਦੀ ਚਲੋ ਕਰਮਾਂ ਦੀ ਖੇਡ ਉਸ ਬੱਚੀ ਨੇ ਝੋਲੀ ਅੜ ਕੇ ਕਿਹਾ ਮਾਤਾ ਜੀ ਜੇ ਤੁਸੀਂ ਖੁਸ਼ ਹੋ ਨਾ ਤੇ ਮੇਰੇ ਝੋਲੀ ਚ ਸੁਪਨੀ ਸਾਫ ਦਾ ਗੁਟਕਾ ਪਾ ਦੇ ਮੈਂ ਸੋਲੇ ਸੋਨੇ ਦੇ ਕਮਲੇ ਕੀ ਕਰਨੇ ਤੇ ਉਹਦੀ ਸੱਸ ਫਿਰ ਵੇਰ ਗਈ ਕਹਿੰਦਾ ਮੈਂ ਨਹੀਂ ਪਾਉਣਾ ਕਹਿੰਦਾ ਇਹ ਇਹੋ ਜਿਹੀ ਹੁੰਦੀਆਂ ਸੱਸਾਂ ਇੱਥੇ ਬੈਠੀਆਂ ਹੋਣੀਆਂ ਆਹ ਪਾ ਦੇ ਬੱਥਰ ਤੇਰੇ ਬਾਅਦ ਮੈਨੂੰ ਫੜ ਲੈਣਾ ਨਾ ਇਹਨਾਂ ਹੁਣ ਤੇ ਬਾਬਾ ਕੱਲਾ ਹੈਗਾ ਕਹਿੰਦਾ ਉੱਥੇ ਤੇ ਸੰਤਾਂ ਨਾਲ ਸੀ ਸੰਤ ਵਜਾ ਵੀ ਲੈਂਦੇ ਸੀ ਉਹਨੇ ਕੋਈ ਨਹੀਂ ਬਾਬੇ ਬਲਵਿੰਦਰ ਸ ਮੇਰੇ ਨਾਲ ਹੀ ਰਹਿੰਦੇ ਆ ਉਹਨੇ ਗਿਆਨੀ ਨੇ ਕਹਿੰਦਾ 10 10000 ਦਾ ਬਲ ਹੁੰਦਾ ਕਹਿੰਦਾ ਸੰਤਾਂ ਵਿੱਚ ਇੱਕ ਹੀ ਸੰਤ ਬੜਾ ਕਾਫੀ ਆਪਣੇ ਨਾਲ ਤੋ ਮੇਰਗੀ ਸੱਸ ਕਹਿੰਦੇ ਮੈਂ ਨਹੀਂ ਦੇਣਾ ਤੇ ਉਹ ਬੱਚੀ ਹੱਸ ਕੇ ਕਹਿੰਦੀ ਜਾ ਕੇ ਲੈ ਆਜ ਤੋ ਮੈਂ ਵੀ ਤੇਰੀ ਸਿਵਾ ਨਹੀਂ ਕਰਨੀ ਫਿਰ ਉਹਨੇ ਕਿਹਾ ਮੇਰੇ ਹੱਥ ਤੋ ਲਾ ਫਿਰ ਬੱਚੀ ਨੇ ਹੱਥ ਸੁੱਚੇ ਕਰਾਏ ਉਹਦੇ ਫਿਰ ਉਹਨੇ ਚੋਲੀ ਚ ਗੁਟਕਾ ਪਾਇਆ ਉਹਦੇ ਤੇ ਕਹਿਣ ਲੱਗੇ ਤੈਨੂੰ ਸੇਵਕੀ ਓੜਕ ਨਿਭਹੀ ਪ੍ਰੀਤ ਚਲ ਤੋ ਸਾਹਿਬ ਸੇਵਕ ਚਲਤੋ ਸਾਹਿਬ ਜੀਵਤਰਾ ਉਚੀ ਫਿਰ ਕਹਿਣ ਲੱਗੇ ਤੈਨੂੰ ਓੜ ਤੱਕ ਬਾਜਾਂ ਵਾਲਾ ਯਾਦ ਰਹਿ ਤੇਰਾ ਬਾਜਾਂ ਵਾਲਾ ਬਾਹ ਨਾ ਛੱਡੇ ਉਹ ਜੀ ਅਵਸ਼ੀਸ਼ ਨਿਕਲੀ